ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਜੀ ਸ਼ੁਰੂਆਤ। ਬਸ ਹੁਣ ਖਾਣਾ ਖਾ ਕੇ ਤਿਆਰ ਹੋ ਕੇ ਚੱਲਦੇ ਹਾਂ ਜੀ ਪਟਿਆਲੇ ਨੂੰ। ਤੁਸੀਂ ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਅੱਗੇ ਫਿਰ। ਆ ਜਾਓ, ਤੁਹਾਨੂੰ ਖਾਣਾ ਵੀ ਖਿਲਾ ਦਈਏ ਯਾਰ ਸਾਰਿਆਂ ਨੂੰ। ਬਾਕੀ ਖਾਣਾ ਖਾ ਕੇ ਚੱਲਦੇ ਹਾਂ ਸ਼ਹਿਰ ਨੂੰ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਹਾਂ ਹੁਣ ਸ਼ਹਿਰ ਨੂੰ। ਮੈਂ ਨਾ ਏਸੀ ਖਰਾਬ ਹੋਇਆ ਵੀ, ਉਹਦੀ ਗੈਸ ਨਿਕਲ ਗਈ, ਉਹਦੀ ਵੇਟ ਕਰ ਰਹੇ ਹਾਂ, ਉਹ ਆਉਣ ਵਾਲਾ ਹੀ ਆ। ਉਹਦਾ ਏਸੀ ਠੀਕ ਕਰਾ ਕੇ ਫਿਰ ਪਟਿਆਲੇ ਨੂੰ ਆਉਣਾ ਏ। ਫਸਲ ਵਾਸਤੇ ਸਪਰੇਅ ਵੀ ਲੈ ਕੇ ਜਾਣੀ ਆ। ਤੁਹਾਨੂੰ ਆ ਕੇ ਉੱਥੇ ਮਿਲਦਾ ਏ ਮੈਂ। ਬਾਕੀ ਲਵ you ਸਾਰਿਆਂ ਨੂੰ, ਜਿਹੜੇ ਵੀ ਵਾਲੇ ਚਾਚੇ ਨੂੰ ਪਿਆਰ ਕਰਦੇ ਨੇ, ਜੁੜੇ ਰਹੋ। ਓਕੇ। ਹਾਂਜੀ ਮਿੱਤਰ ਪਿਆਰਿਓ, ਜਾਣਾ ਹਜੇ ਪਟਿਆਲੇ ਮੈਂ, ਆਹ ਇਹਦਾ ਗੈਸ ਜੀ ਪਵਾ ਰਹੇ ਆ। ਤੇ ਛੇ ਸੱਤ ਦਿਨ ਹੋ ਗਏ ਯਾਰ ਗੈਸ ਨਿਕਲੀ ਨੂੰ। ਚਲੋ ਜਦ ਮੀਂਹ ਮੂੰਹ ਪਈ ਜਾਂਦੇ ਸੀਗੇ ਸਰੀ ਜਾਂਦਾ ਸੀਗਾ, ਹੁਣ ਫਿਰ ਗਰਮੀ ਬਹੁਤ ਹੋ ਜਾਂਦੀ ਆ ਦਿਨੇ, ਤੁਹਾਨੂੰ ਪਤਾ ਹੀ ਆ। ਤੇ ਫਿਰ ਆ ਬਾਈ ਨੂੰ ਕਰਿਆ ਫੋਨ ਮੈਂ ਬਾਰਨ ਵਾਲੇ ਨੂੰ, ਤੇ ਉਦਣ ਅਸੀਂ ਗੌਰ ਨਹੀਂ ਕਰੀ ਹੈਗੀ ਜਿੱਦਣ ਇਹਦੀ ਫੁੱਲ ਸਰਵਿਸ ਕਰਕੇ ਗਏ ਨੇ ਆ ਕੇ ਖੋਲ ਕੇ। ਉਦਣ ਮੈਂ ਕਿਹਾ ਵੀ ਤੀ, ਮੈਂ ਕਿਹਾ ਯਾਰ ਉਹ ਬਰਫ਼ ਜੀ ਜੰਮਦੀ ਲੱਗਦੀ ਆ ਉਹਦੇ ਉੱਪਰ। ਉਦਣ ਧਿਆਨ ਜਾ ਨਹੀਂ ਦਿੱਤਾ ਕਿਉਂਕਿ ਬਾਰਿਸ਼ਾਂ ਪੈਂਦੀਆਂ ਸੀਗੀਆਂ। ਬਸ ਭਤੀਜ ਆ ਗਿਆ ਮੈਂ ਘੰਟੇ ਤੱਕ ਪਟਿਆਲੇ, ਬਸ ਤੁਰਨ ਲੱਗਿਆ। ਹਾਂਜੀ ਚੱਲਦੇ ਆ ਸ਼ਹਿਰ। ਹਾਂਜੀ ਖੇਤਾਂ 'ਚ ਆਇਆ ਤੀ ਝੋਨਾ ਦੇਖਣ ਤੇ ਸਪਰੇਅ ਕਰਾਉਣੀ ਸੀਗੀ ਭਤੀਜਿਓ। ਜਾਣਾ ਤੀ ਯਾਰ ਅੱਜ ਕਿਤੇ, ਕੱਲ ਕਿਹਾ ਸੀ, ਹੁਣ ਜਾਇਆ ਨਹੀਂ ਜਾਣਾ ਯਾਰ। ਬਾਪੂ ਕਹਿੰਦਾ ਪਹਿਲਾਂ ਦਵਾਈ ਲਿਆ ਕੇ ਦੇ, ਸਪਰੇਅ ਕਰਾਉਣੀ ਆ ਕਿ ਗਾਹਾਂ ਫੇਰ ਮੀਂਹ ਦੱਸੇ ਪਏ ਨੇ, ਕਿਉਂਕਿ ਝੋਨਾ ਇੱਕ ਤੀ ਆਪਣੇ ਚਾਰ ਪੰਜ ਕਿੱਲੇ ਖਰਾਬ ਨੇ। ਆਪਾਂ ਪਾਈ ਤੀ ਵੀਡੀਓ ਉਹ ਕਿ ਚਲੋ ਜਿਹੜੀ ਹੁਣ ਠੀਕ ਹੈਗੀ ਆ ਉਹਨੂੰ ਤਾਂ ਸਪਰੇਅ ਕਰਾ ਦਈਏ। ਬਾਕੀ ਤੁਹਾਨੂੰ ਲਵ ਜੂ ਯਾਰ। ਤੇ ਇੱਕ ਗੁੱਸਾ ਨਾ ਕਰਿਆ ਕਰੋ ਯਾਰ, ਫੋਨ ਆਉਂਦੇ ਹੋ ਬਹੁਤ ਨੇ ਭਤੀਜ, ਮੈਂ ਚੱਕਦਾ ਫੋਨ ਜਿੰਨੇ ਕੁ ਮੇਰੇ ਤੋਂ ਚੱਕੇ ਜਾਂਦੇ ਨੇ ਯਾਰ, ਠੀਕ ਆ ਨਾ। ਬਾਕੀ ਲਵ ਜੂ ਆ। ਤੇ ਹੁਣ ਚੱਲਦੇ ਆ ਆਪਾਂ ਪਟਿਆਲੇ। ਹਾਂਜੀ ਦੋਸਤੋ, ਪਟਿਆਲੇ ਆ ਗਏ। ਮੈਂ ਕਿਹਾ ਨਾਲੇ ਚਾਹ ਚੂਹ ਪੀ ਲਈਏ, ਨਾਲੇ ਕੁਛ ਖਾ ਪੀ ਲਈਏ ਥੋੜਾ ਬਹੁਤਾ। ਫਿਰ ਪਹਿਲਾਂ ਤਾਂ ਸਪਰੇਅ ਵਾਲੀ ਦਵਾਈ ਦੇਖਦੇ ਆ, ਲੈਂਦੇ ਆ, ਫੇਰ ਮਿਲਣ ਜਾਂਦੇ ਆ ਭਤੀਜਿਆਂ ਨੂੰ। ਹੋਰ ਦੱਸੋ, ਠੀਕ ਹੋ? ਲਵ ਜੂ ਆ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ ਭਾਈ। ਓਕੇ ਰਿਪੋਰਟ ਆ ਪੂਰੀ ਐਨ। ਹਾਂ ਜੀ ਆ ਜਾਓ, ਖਿਲਾ ਪਿਲਾ ਦਈਏ ਤੁਹਾਨੂੰ ਮਿੱਤਰ ਪਿਆਰੇ ਪਟਿਆਲੇ। ਇੱਥੇ ਵੀ ਯਾਰ ਕਾਫੀ ਮਿਲੇ ਹੈਗੇ ਨੇ ਭਤੀਜ ਭਤੀਜੀਆਂ। ਤੇ ਹੁਣ ਚੱਲਦੇ ਆ ਖਾ ਪੀ ਕੇ ਫਿਰ ਅੱਗੇ। ਹਾਂਜੀ ਦੋਸਤੋ, ਚਾਹ ਚੂ ਪੀ ਲਈ ਆਪਾਂ। ਇੱਥੇ ਤੁਸੀਂ ਹਿਸਾਬ ਲਾ ਲਓ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਬੈਠੇ ਨੂੰ। ਜਦ ਨੂੰ ਉੱਠਣ ਲੱਗਦਾ ਸੀ ਜਦ ਨੂੰ ਕੋਈ ਨਾ ਕੋਈ ਫੇਰ ਮਿਲਣ ਵਾਲਾ ਆ ਜਾਂਦਾ ਸੀ, ਕਿਉਂਕਿ ਗੱਡੀ ਦੇਖ ਲਈ ਬਾਹਰ ਖੜੀ। ਸਾਰਿਆਂ ਦਾ ਤੁਹਾਡਾ ਧੰਨਵਾਦ ਯਾਰ, ਜਿੰਨੇ ਵੀ ਤੁਸੀਂ ਅੱਜ ਮਿਲ ਕੇ ਗਏ ਹੈਗੇ ਹੋ, ਤੁਹਾਨੂੰ ਦਿਲ ਤੋਂ ਲਵ you ਹੈਗਾ ਚਾਚੇ ਵੱਲੋਂ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ। ਤੇ ਹੁਣ ਚੱਲਦੇ ਆ ਅੱਗੇ ਨੂੰ, ਇੱਥੋਂ ਦਵਾਈ ਬੂਟੀ ਲੈ ਕੇ ਆਪਦੀ ਖੇਤਾਂ ਵਾਲੀ, ਫੇਰ ਚੱਲਦੇ ਆ, ਮਿਲਦੇ ਆ ਭਤੀਜਿਆਂ ਨੂੰ ਉੱਧਰ ਲੀਲਾ ਭਵਨ ਸਾਈਡ। ਲਵ। ਤੇ ਹੁਣ ਚੱਲਦੇ ਆ ਜੀ ਅੱਗੇ। ਹਾਂਜੀ ਦਾਣਾ ਮੰਡੀ ਆ ਗਏ ਪਟਿਆਲੇ। ਹਾਂਜੀ ਦੋਸਤੋ, ਪਟਿਆਲੇ ਹੈਗੇ ਆ, ਇੱਥੇ ਮਿੱਤਰ ਪਿਆਰੇ ਆ ਗਏ ਤੇ ਮਿਲਣ ਵਾਲੇ। ਹੁਣ ਚੱਲਦੇ ਆ ਲੀਲਾ ਭਵਨ ਵਾਲੇ ਪਾਸੇ ਤੇ ਫਿਰ ਚੱਲਦੇ ਆ ਘਰ ਨੂੰ ਆਪਾਂ। ਗਰਮੀ ਬਹੁਤ ਆ ਯਾਰ ਅੱਜ।
ਤੇ ਲੈ ਲਈ ਤੀ ਮਾੜੀ ਮੋਟੀ ਦਵਾਈ ਜੀ ਖੇਤਾਂ 'ਚ ਸਪਰੇਅ ਕਰਨ ਵਾਲੀ। ਤੇ ਗੱਲ ਐ ਹੈਗੀ ਆ ਮਿੱਤਰ ਪਿਆਰਿਓ, ਇੱਥੇ ਆਪਣਾ ਪਿਆਰ ਆ ਪਟਿਆਲੇ ਬਹੁਤ ਸਾਲ ਪੁਰਾਣਾ, ਠੀਕ ਆ। ਇਸ ਵਾਰ ਮੈਂ ਨਾ ਲੈ ਕੇ ਨਹੀਂ ਗਿਆ ਤੀ ਦਵਾਈਆਂ ਦਵਾਈਆਂ ਜੀਆਂ, ਅੱਗੇ ਉੱਥੋਂ ਹੀ ਪਰਮਾਨੈਂਟ ਚੱਕੀ ਦੀਆਂ ਹੈਗੀਆਂ ਨੇ। ਉਹ ਮਤਲਬ ਮੈਨੂੰ ਮਿਲ ਗਏ ਸੀਗੇ ਕਿਤੇ ਪਟਿਆਲੇ, ਉਹ ਕਹਿੰਦੇ ਯਾਰ ਤੂੰ ਆੜੀ ਤੋੜ ਗਿਆ, ਐਂ ਕਰ ਗਿਆ, ਫਲਾਣਾ ਕਰ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਇੱਕ ਸਪਰੇਅ ਥੋਤੋਂ ਲੈ ਲਾਂਗੇ। ਮੈਂ ਕਿਹਾ ਹੋਣੀਆਂ ਤਾਂ ਦੋ ਤਿੰਨ ਨੇ। ਇਸ ਕਰਕੇ ਦੇਖੋ ਸਾਰਿਆਂ ਦਾ ਮਾਣ ਤਾਣ ਰੱਖਣਾ ਪੈਂਦਾ ਹੈਗਾ। ਚਲੋ ਆਪਣਾ ਵੀ ਅਗਲਾ ਮਾਣ ਤਾਣ ਕਰਦਾ ਏ, ਜਿੰਨੇ ਕੁ ਜੋਗੇ ਅਗਲਾ ਹੁੰਦਾ ਏ, ਐਂ ਆ ਗੱਲ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ। ਚੱਲਦੇ ਆ ਹੁਣ ਲੀਲਾ ਭਵਨ, ਜੁੜੇ ਰਹੋ। ਹੁਣ ਚੱਲਦੇ ਆ ਜੀ ਆਪਾਂ ਪਟਿਆਲੇ ਮੰਡੀ ਹੈਗੀ ਆ ਲੀਲਾ ਭਵਨ। ਹਾਂਜੀ, ਪਟਿਆਲੇ ਆ ਗਏ ਆਪਾਂ, ਹੁਣ ਚੱਲਦੇ ਆ ਲੈ ਕੇ ਸਮਾਨ ਘਰ ਨੂੰ। ਸਾਜਰੇ ਤਾਂ ਜਾਣਾ ਯਾਰ, ਕੰਮ ਜਿਹਾ ਹੈਗਾ ਕੋਈ, ਇਸ ਕਰਕੇ ਹੁਣ ਬਾਹਰ ਟਾਈਮ ਰੁਕਣਾ ਨਹੀਂ ਹੈਗਾ। ਭਤੀਜ ਉੱਧਰ ਵੀ ਸੱਦਦੇ ਨੇ ਆਪਣੇ ਬਾਈ ਪੀ ਐਸ, ਅੱਜ ਜਾਇਆ ਨਹੀਂ ਜਾਣਾ ਕਿਉਂਕਿ ਕੰਮਕਾਰ ਖਾਸੇ ਹੈਗੇ ਨੇ। ਹਾਂਜੀ, ਫੋਨ ਬਹੁਤ ਭਤੀਜ ਕਰੀ ਜਾਂਦੇ ਨੇ। ਲੈ ਲਿਆ ਸਮਾਨਾ ਜਾਂ ਟਿੰਮੀ ਉਹਨਾਂ ਵਾਲਾ, ਹੁਣ ਚੱਲਦੇ ਹਾਂ ਆਪਾਂ ਪਿੰਡ ਵੱਲ ਨੂੰ। ਪਹਿਲਾਂ ਆਈ ਤੀ ਕੋਈ ਟਿਕਟ ਸ਼ਿਕਟ, ਕਹਿੰਦੀ ਜੀ ਤੁਹਾਨੂੰ ਆਫਰ ਆ। ਮੈਂ ਕਿਹਾ ਭਾਈ ਅਸੀਂ ਆਫਰ ਕੀ ਕਰਨੀ ਆ, ਫਰੀ ਦਾ ਨਾ ਖਾਦਾ ਨਾ ਰੱਬ ਖਿਲਾਵੇ, ਠੀਕ ਆ ਨਾ। ਬਾਕੀ ਲਵ you ਆ ਤੁਹਾਨੂੰ। ਚੱਲਦੇ ਆ ਜੀ ਹੁਣ ਪਿੰਡ ਨੂੰ ਚੱਲਦੇ ਆ ਜੀ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਚਾਹ ਪੀਣੀ ਸੀ ਯਾਰ, ਇੱਧਰ ਕੋਲੰਬੀਆ ਹਸਪੀਟਲ ਦੇ ਸਾਹਮਣੇ ਆ। ਮੇਰੇ ਭਤੀਜ ਆ ਗਏ, ਇੱਧਰ ਨੂੰ ਆ ਜਾਓ ਮੁੰਡਿਓ। ਤੇ ਆਹ ਭਤੀਜ ਹੈਗੇ ਨੇ, ਸੰਗਰੂਰ ਪੈ ਜਾਂਦਾ ਇਹਨਾਂ ਦਾ ਪਤੜਾ ਏਰੀਆ। ਤੇ ਉਹ ਪਿੱਛੇ ਦਸਤਾਰ ਵਾਲਾ ਭਤੀਜ ਖੜਾ, ਉਹ ਆਪਣਾ ਹੈਗਾ ਫਰੀਦਕੋਟ, ਠੀਕ ਆ ਜੀ।
ਫਰੀਦਕੋਟ ਤੋਂ। ਫਰੀਦਕੋਟ।
ਤੇ ਹਰਿਆਣੇ ਵਾਲਾ ਕਿੱਥੇ ਗਿਆ? ਆ ਜਾ ਆ ਜਾ ਇੱਧਰ ਆ ਜਾਓ ਹਰਿਆਣੇ ਵਾਲੇ ਵੀ। ਆਹ ਹਰਿਆਣੇ ਤੋਂ ਹੈਗੇ ਨੇ ਭਤੀਜ ਸਾਰੇ, ਇੱਥੇ ਖਾਲਸਾ 'ਚ ਪੜ੍ਹਦੇ ਹੋ?
ਹਾਂਜੀ ਹਾਂਜੀ, ਖਾਲਸਾ।
ਠੀਕ ਆ ਠੀਕ ਆ। ਤੂੰ ਪੰਜਾਬ ਯੂਨੀਵਰਸਿਟੀ 'ਚ?
ਇਹ ਯੂਨੀਵਰਸਿਟੀ ਪੜ੍ਹਦੇ।
ਠੀਕ ਆ ਠੀਕ ਆ। ਹੋਰ ਠੀਕ ਆ?
ਸਭ ਵਧੀਆ, ਸਭ ਵਧੀਆ।
ਚਾਹ ਚੂ ਤਾਂ ਨਹੀਂ ਪੀਣੀ?
ਬਸ, ਧੰਨਵਾਦ।
ਠੀਕ ਆ ਠੀਕ ਆ ਠੀਕ ਆ। ਹੋਰ ਦੱਸੋ ਯਾਰ ਗੱਲਬਾਤ, ਕੋਈ ਸੇਵਾ ਦੱਸੋ ਮੇਰੇ ਲੈ ਕੇ ਯਾਰ। ਓਕੇ ਰਿਪੋਰਟ ਆ?
ਹਾਂਜੀ ਹਾਂਜੀ।
ਆ ਠੀਕ ਆ ਠੀਕ ਆ ਭਤੀਜ, ਓਕੇ ਰਿਪੋਰਟ। ਹਾਂਜੀ ਮਿੱਤਰ ਪਿਆਰਿਓ, ਚਾਹ ਪੀ ਰਿਹਾ ਏ ਤੇ ਆ ਮੇਰੇ ਭਤੀਜ ਆ ਗਏ। ਲੋਟ ਤੋਂ ਆ ਸਾਰੇ?
ਹਾਂ ਹਾਂ ਜੀ।
ਠੀਕ ਆ ਠੀਕ ਆ, ਪੜਿਆ ਕਰੋ ਯਾਰ।
ਪੜ੍ਹਦੇ ਹੁੰਦੇ ਆ ਜੀ।
ਹਾਂ, ਤੇ ਬਹੁਤ ਵਧੀਆ ਗੱਲ ਆ, ਮੁੰਡੇ ਗੇਮ ਲਾ ਕੇ ਆਏ ਨੇ ਯਾਰ ਹੁਣੇ। ਮਤਲਬ ਗੇਮ ਵੀ ਕਰਨੀ ਚਾਹੀਦੀ ਹੈਗੀ ਆ ਪੜ੍ਹਾਈ ਦੇ ਨਾਲ ਨਾਲ। ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ, ਖਾਓਗੇ ਕੁਛ?
ਬਸ ਜੀ, ਧੰਨਵਾਦ ਜੀ ਬਹੁਤ ਜੀ ਤੁਹਾਡਾ।
ਓਕੇ ਆ ਗੱਲ ਬਾ?
ਹਾਂ ਹਾਂ ਜੀ।
ਠੀਕ ਆ ਠੀਕ ਆ ਭਤੀਜਾ। ਹਾਂਜੀ ਮਿੱਤਰ ਪਿਆਰਿਓ, ਘਰ ਨੂੰ ਜਾ ਰਿਹਾ ਸੀ, ਆ ਮੇਰੇ ਭਤੀਜ ਆ ਕੇ ਖਾਲਸਾ ਕਾਲ ਤੋਂ। ਠੀਕ ਆ?
ਹਾਂ ਜੀ, ਬਹੁਤ ਵਧੀਆ ਜੀ।
ਠੀਕ ਆ ਠੀਕ ਆ, ਲਵ you ਤੁਹਾਨੂੰ ਯਾਰ।
ਸਾਡਾ ਫਾਰਮਰ ਕਾਨੇ ਜੀਟੀ ਰੋਡ ਤੇ, ਗਿਆਰਾਂ ਕਿੱਲਿਆਂ ਨੂੰ ਕਿੱਲਿਆਂ ਜੀ ਕੰਧ ਨੀ।
ਬਾਪੂ
ਜੌਂਡੀਅਰ ਦੇ ਜੋ ਕੈਬਨ ਚ ਹੁੰਦਾ ਐ ਨਜ਼ਾਰਾ, ਕਿੱਥੇ ਜਹਾਜ਼ ਚ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਯਾਰ ਮੈਂ ਸੰਗੇ ਭੀਤਰ ਤੰਨੇ ਪਰਵਾਤੇ ਨੇ ਸਹਿ ਪਰਿਵਾਰ।
ਹਾਂ ਹੋਰ ਸੁਣਾਓ? ਸਤਿ ਸ੍ਰੀ ਅਕਾਲ।
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ?
ਵਧੀਆ ਵਧੀਆ, ਬਸ ਠੀਕ, ਸਭ ਵਧੀਆ ਜੀ।
ਹੋਰ ਜੀ, ਹੋਰ ਘਰੇ ਠੀਕ ਨੇ?
ਹਾਂ, ਠੀਕ ਠਾਕ ਆ ਬਾਈ ਆਪਣਾ ਉਰੇ ਸਭ ਵਧੀਆ।
ਠੀਕ ਆ, ਠੀਕ ਆ। ਫਸਲ ਬਾੜੀ?
ਸਾਡਾ ਇੱਥੇ ਸ਼ੋਰੂਮ ਆ ਕੱਪੜਿਆਂ ਦਾ ਜੀ।
ਅੱਛਾ ਜੀ।
ਹੈ ਤਾਂ ਪਿੰਡਾਂ ਦੀਆਂ, ਖੇਤੀਬਾੜੀ ਬੰਦੇ ਆ ਜੱਟ ਤੁਹਾਡੇ ਹੀ।
ਹਾਂ ਹਾਂ ਹਾਂ।
ਕੱਪੜਿਆਂ ਦਾ ਸ਼ੋਰੂਮ ਕੀਤਾ ਆਪਾਂ ਇੱਥੇ।
ਕਿੱਥੇ ਜੀ?
ਆਹ ਦੁਕਾਨ ਆਪਣੀ ਯੂਗੋਸਾਨ, ਇਹ ਦਵਾਈਆਂ ਵਾਲਾ ਨਹੀਂ ਹੈਗਾ, ਤੁਸੀਂ ਐਪਲ ਸਟੋਰ ਦੇ ਉਲਟ ਸਾਈਡ ਸਾਹਮਣੇ ਜਿਹੜਾ you ਯੂਨੀ ਵਾਲੇ ਨੇ, ਉਹਦੇ ਉਲਟ ਸਾਈਡ ਉਹ ਸਾਡਾ ਕਿੰਗ ਐਂਡ ਕੁਈਨ ਦੇ ਨਾਮ ਤੋਂ, ਆਪਣੇ ਮੁੰਡਿਆਂ 'ਚ ਕੁੜੀਆਂ ਦੇ ਕਿੰਗ ਕੁਈਨ।
ਜਿਹੜਾ ਉਹ ਸਟੋਰ ਆ ਐਪਲ ਦਾ? ਹਾਂ, ਮੈਂ ਸਮਝ ਗਿਆ, ਬਿਲਕੁਲ ਸਾਹਮਣੇ। ਅੱਛਾ, ਕਾਹਦੇ ਕਾਹਦੇ ਕੱਪੜੇ ਨੇ? ਅੱਛਾ, ਜੈਂਟਸ ਆ। ਠੀਕ ਆ, ਠੀਕ ਆ।
ਹੂੰ ਆਜੋ, ਚਾਹ ਪਾਣੀ ਪੀਂਦੇ ਆ, ਬੈਠਦੇ ਆ।
ਠੀਕ ਆ। ਨਹੀਂ, ਉਹ ਰਿਸ਼ਤੇਦਾਰ ਜੀ ਆਏ ਵੇ ਸੀ, ਜਾਣ ਲੱਗਿਆ ਸੀ।
ਹੈਂ, ਅੱਛਾ, ਹੋਰ ਸਾਡੇ ਲਈ ਕੰਮ ਦੱਸੋ ਕੋਈ ਸੇਵਾ।
ਕੰਮ ਕੋਈ ਨਹੀਂ, ਮੈਂ ਆਊਂਗਾ, ਮੈਂ ਕੱਲ੍ਹ ਨੂੰ ਆਉਣਾ ਹੰਡਰਡ ਪਰਸੈਂਟ।
ਹਾਂ, ਠੀਕ ਠੀਕ ਹੈ ਜੀ, ਠੀਕ ਹੈ ਜੀ, ਆ ਜਾਓ।
ਮੈਂ ਗੱਡੀ ਸਰਵਿਸ ਤੇ ਲਾ ਕੇ, ਠੀਕ ਆ, ਪੱਕਾ ਤੇਰੀ ਦੁਕਾਨ ਤੇ ਆ ਕੇ ਜਾਊਂਗਾ ਯਾਰ ਮੈਂ।
ਠੀਕ ਹੈ, ਠੀਕ ਹੈ, ਬੈਠਾਂਗੇ ਆਪਾਂ ਸਾਰੇ।
ਪੱਕਾ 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 ਪੱਕਾ।
ਧੰਨਵਾਦ।
ਠੀਕ ਆ ਜੀ, ਓਕੇ ਜੀ। ਹਾਂਜੀ, ਸਬਜ਼ੀ ਲੈ ਰਹੇ ਹਾਂ, ਘਰ ਦੇ ਕਹਿੰਦੇ ਸਬਜ਼ੀ ਲਿਆਈ ਗੋਭੀ। ਜੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨੂੰ ਸਪਰੇਅ ਕਰਾਉਣੀ ਹੈਗੀ ਆ, ਦਵਾਈ ਲੈ ਕੇ ਆਂਦੀ ਆ। ਤੇ ਹੋਰ ਦੱਸੋ ਗੱਲਬਾਤ ਸਰਕਾਰੀ ਨੂੰ। ਮੈਂ ਕੱਟਦੀ ਇੱਕ ਮਿੰਟ। ਹੋਰ ਦੱਸੋ, ਠੀਕ ਹੋ? ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਲਵ you. Channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਛੋਟੇ ਹੀ ਬਣਿਆ, ਮੈਨੂੰ ਲੱਗਦਾ ਦੋ ਚਾਰ ਪੰਜ ਮਿੰਟ ਦਾ ਹੀ ਹੋਊਗਾ। Okay, love you. ਇਹਨੂੰ ਕਰਕੇ ਨਾ।